ਗੱਲਬਾਤ ਅਸੀਂ ਹੁਣ ਆਏ ਆ, ਸਾਡਾ ਭਰਾ ਸੀ ਤੇ ਜਦੋਂ ਆਏ ਆ ਨੂੰ ਦੱਸਿਆ ਇੱਥੇ ਜਿਹੜੇ ਮੌਕੇ ਤੇ ਬੰਦੇ ਸਾਡੇ ਪਿੰਡੋਂ ਆ, ਭਟਕਾਣਿਆਂ ਦਾ ਬਾਬਾ ਸੀ, ਉਹਨਾਂ ਦੱਸਿਆ ਵੀ ਗੱਡੀ ਆਣ ਕੇ ਇੱਧਰੋਂ ਇਹ ਗੁਰਦਾਸਪੁਰੋਂ ਆਉਂਦੇ ਤੇ ਜਾਣ ਡੇ ਸੀ, ਰੋਂਗ ਸਾਈਡ ਉਹਨੇ ਗੱਡੀ ਮਾਰੀ ਆ, ਮਾਰ ਕੇ ਤੇ ਆਪ ਮੌਕੇ ਤੋਂ ਫਰਾਰ ਹੋ ਗਿਆ ਵਾ। ਮੁੰਡੇ ਦੀ ਮੌਕੇ ਤੇ ਡੈਥ ਹੋ ਗਈ ਆ, ਜਨਾਨੀ ਵੀ ਸੀਰੀਅਸ ਤੇ ਛੋਟੀ ਬੱਚੀ ਆ 14-15 ਸਾਲ ਦੀ, ਉਹਦੇ ਦੋਵੇਂ ਲੱਤਾਂ ਟੁੱਟ ਗਈਆਂ ਨੇ।
ਹੁਣ ਇਸ ਟਾਈਮ ਕਿੱਥੇ ਹਸਪਤਾਲ?
ਹੁਣ ਇੱਕ ਤੇ ਸਰਕਾਰੀ ਹਸਪਤਾਲ ਲੈ ਗਏ ਤੇ ਹੁਣ ਦੂਜੇ ਨੂੰ ਮਗਰ ਚੱਲੇ ਆ, ਬੇਟੀ ਦੇ ਤੇ ਜਨਾਨੀ ਦੇ ਵੀ ਕਿੱਥੇ ਆ ਉਹਨਾਂ ਦੇ।
ਤੁਹਾਡਾ ਕੀ ਨਾਮ?
ਮਨਮੀਤ ਸਿੰਘ ਆ।
ਤੁਸੀਂ ਕੀ ਲੱਗਦੇ?
ਤੇ ਮੇਰਾ ਬ੍ਰਦਰ ਹੀ ਲੱਗਦਾ, ਸਾਡੇ ਕੋਲ ਰਹਿੰਦੇ ਨੇ, ਬਾਬਾ ਗਰੀਬ ਦਾ ਡੇਰਾ ਵਾ ਸਾਡਾ ਤੇ ਗਊਸ਼ਾਲਾ ਜੇ ਨਾਲ ਸਾਡੇ ਡੇਰੇ ਤੇ ਰਹਿੰਦੇ ਨੇ। ਹਾਂਜੀ।
ਸੋਨੂ ਨਾਂ ਆ।
ਕਿੱਧਰੋਂ ਆ ਰਹੇ ਹੋ?
ਇਹ ਡੇਰਾ ਬਾਬਾ ਨਾਨਕ ਤੋਂ ਆ ਰਹੇ।
ਕੌਣ ਕੌਣ ਸੀ ਇਹਨਾਂ ਦੇ ਨਾਲ?
ਇਹਨਾਂ ਦੀ ਵਾਈਫ ਸੀ ਤੇ ਇੱਕ ਇਹਨਾਂ ਦੀ ਲੜਕੀ।
ਤੇ ਕੀ ਪਤਾ ਲੱਗਿਆ ਤੁਹਾਨੂੰ ਜਿਸ ਵੇਲੇ ਇੱਥੇ ਆਏ ਹੋ, ਕੀ ਪਤਾ ਲੱਗਿਆ?
ਪਤਾ ਕੀ ਭਾਜੀ ਜੀ, ਉਹ ਕਾਰ ਵਾਲੇ ਦਾ ਕਸੂਰ ਆ। ਕਾਰ ਵਾਲੇ ਨੇ ਬਹੁਤ ਸਪੀਡ ਚ ਆਇਆ ਸੀ, ਉਹਨੇ ਵਿੱਚ ਮਾਰਤੀ ਗੱਡੀ ਇਹਨਾਂ ਦੇ।
ਤੇ ਜਿਹੜੇ ਨਾਲ ਹੀ ਇਹਨਾਂ ਦੇ ਵਾਈਫ, ਉਹਨਾਂ ਤੇ ਲੱਗੀ ਹੈ?
ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ ਭਾਈ।
ਬੱਚੀ ਤੇ ਵੀ ਲੱਗੀ?
ਹਾਂਜੀ।
ਮੇਰਾ ਨਾਮ ਕਿਸ਼ੋਰ ASI Kishore Kumar ਜੇ। ਮੈਂ ਐਕਸੀਡੈਂਟ ਦੀ ਥਾਂ ਤੇ ਪਹੁੰਚਿਆ। ਮੈਨੂੰ ਐਸਐਸ ਫੋਰਸ ਵਾਲੀ ਐਸਐਸ ਗੱਡੀ ਹੈ ਨਾ ਕਿਹੜੀ ਲੱਗੀ ਦੀ ਐਸ ਰੋਡ ਤੇ, ਉਹਨੇ ਮੈਨੂੰ ਸੂਚਨਾ ਦਿੱਤੀ ਆ ਤੇ ਆਣ ਕੇ ਮੈਂ ਪਤਾ ਕੀਤਾ, ਸੋਨੂ ਸਨ of Chiman Lal Chiman Singh ਮਸ਼ਰਾਲੇ ਤੋਂ ਆ ਰਿਹਾ ਸੀ, ਇੱਧਰ ਡੇਰੇ ਬਾਬੇ ਨਾਨਕ ਤੋਂ ਆ ਰਿਹਾ ਸੀ ਤੇ ਗੱਡੀ ਕਿਹੜੀ ਦੂਸਰੀ ਗੱਡੀ ਆ, ਉਹ ਗੁਰਦਾਸਪੁਰ ਤੋਂ ਤੇਜ਼ ਸਪੀਡ ਤੇ ਆ ਰਹੀ ਸੀ, ਜੋ ਕਿ ਉਹਨਾਂ ਦੋਨਾਂ ਦਾ ਐਕਸੀਡੈਂਟ ਹੋ ਗਿਆ ਤੇ ਜਾਣੀ ਕਿ ਸੋਨੂ ਸਨ of Chiman Singh the death ਹੋ ਗਈ ਆ ਤੇ ਉਹਦੀ ਮਿਸਿਸ ਨਾਲ ਹੀ, ਉਹਦੀ ਬੇਟੀ ਵੀ ਨਾਲ ਹੀ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਵਾ ਤੇ ਅਗਲੀ ਹੁਣ ਬਣਦੀ ਕਾਰਵਾਈ ਅਸੀਂ ਜੋ ਵੀ ਬਣੇਗੀ ਕਾਰਵਾਈ ਅਸੀਂ ਕਰਾਂਗੇ।